ਟੈਸਟਾਮੈਂਟ ਵਿੱਚ, ਇਹ ਬਾਈਬਲ 'ਚ ਇੱਕ ਘਟਨਾ ਹੈ ਅਮੀਰ ਨਾਲ ਸੰਬੰਧਿਤ। ਚਲੋ, ਸਾਨੂੰ ਗੁਣ ਲੈਣਾ ਚਾਹੀਦਾ, ਕੋਈ ਪੈਗੰਬਰ ਹੋਵੇ ਕੋਈ, ਇਹ ਇੰਨੀ ਸੰਕੀਰਨਤਾ ਨਾ ਵਰਤਿਓ, ਮੇਰੀ ਬੇਨਤੀ ਹੈ, ਕਿਉਂਕਿ ਅਸੀਂ ਇੰਨੇ ਕੁ ਸੁੰਗੜਦੇ ਜਾਂਦੇ ਹਾਂ। ਜਿਸ ਗੁਰੂ ਨੇ ਇਹ ਕਿਹਾ, "ਲੋਕੋ ਦੇਹੁਰਾ ਮਸੀਤ ਸੋਈ ਪੂਜਾ ਓ ਨਵਾਜ਼ ਹੋਈ, ਮਾਨਤ ਸਭੈ ਏਕ ਭੈ ਅਨੇਕ ਕੋ ਪ੍ਰਭਾਉ ਹੈ।" ਗੁਰੂ ਕਹਿੰਦਾ, ਨਹੀਂ, ਉਹਦੇ ਵੱਖਰੇ ਵੱਖਰੇ ਰੂਪ ਨੇ, ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ। ਉਹ ਨਿਊ ਟੈਸਟਾਮੈਂਟ ਚ ਕਹਿੰਦੇ ਆ ਵੀ ਅਮੀਰ ਬੰਦਾ ਇੱਕ ਆ ਕੇ ਮਿਲਦਾ ਹੈ ਈਸਾ ਜੀ ਨੂੰ, ਯਸੂ, ਤੇ ਸਵਾਲ ਕਰਦਾ ਹੈ, ਮੈਂ ਆਤਮਿਕ ਜੀਵਨ, ਸ੍ਰੇਸ਼ਟ ਜੀਵਨ ਵਿੱਚ ਕਿਵੇਂ ਪ੍ਰਵੇਸ਼ ਕਰਾਂ? ਯਸੂ ਜੀ ਕਹਿੰਦੇ ਆ, ਰੱਬ ਤੈਨੂੰ ਚੰਗਾ ਲੱਗਦਾ ਹੈ, ਉਹਦੇ ਹੁਕਮ ਨੂੰ ਮੰਨ। ਤੈਨੂੰ ਚੰਗਾ ਲੱਗਦਾ, ਉਹਦੇ ਹੁਕਮ ਨੂੰ ਮੰਨ। ਜੀ ਕੀ ਕਰਾਂ? ਕਹਿਣ ਲੱਗੇ, ਵਿਭਚਾਰ ਨਾ ਕਰ, ਖੂਨ ਨਾ ਕਰ, ਚੋਰੀ ਨਾ ਕਰ, ਝੂਠੀ ਗਵਾਹੀ ਨਾ ਦੇ, ਮਾਂ ਬਾਪ ਦਾ ਅਦਬ ਕਰ, ਦੂਜੇ ਨੂੰ ਆਪਣੇ ਦੀ ਤਰ੍ਹਾਂ ਜਾਣ, ਦੂਜੇ ਨੂੰ ਆਪਣੇ ਦੀ ਤਰ੍ਹਾਂ ਜਾਣ। ਉਹ ਕਹਿੰਦਾ, ਜੀ ਇਹ ਤਾਂ ਮੈਂ ਕਰਨਾ ਵਾਂ, ਹੋਰ ਕੀ ਕਰਾਂ? ਅੰਦਰ ਨਹੀਂ ਟਿਕ ਰਿਹਾ, ਜਾਂ ਕਿਵੇਂ ਪ੍ਰਵੇਸ਼ ਕਰਾਂ? ਉੱਤਰ ਦਿੰਦੇ ਆ, ਜਿੰਨੀ ਦੌਲਤ ਇਕੱਠੀ ਕੀਤੀ, ਵੰਡ ਦੇ ਗਰੀਬਾਂ ਵਿੱਚ, ਸਵਰਗ ਦਾ ਬੂਹਾ ਤੇਰੇ ਲਈ ਖੁੱਲ੍ਹ ਜਾਏਗਾ। ਉੱਥੇ ਉਹ ਬੰਦਾ ਥਿੜਕ ਜਾਂਦਾ ਹੈ। ਜਿਹੜੀ ਘਟਨਾ ਮਸਕੀਨ ਸਾਹਿਬ ਵੀ ਕੋਟ ਕਰਦੇ ਨੇ, ਅਸਲ 'ਚ ਚੈਪਟਰ ਇਹ ਵੇ, ਉੱਥੇ ਥਿੜਕ ਜਾਂਦਾ ਹੈ, ਕਿਉਂਕਿ ਅਮੀਰ ਬੜਾ, ਪੈਸਾ ਬੜਾ ਇਕੱਠਾ ਕੀਤਾ, ਧਨ ਦੌਲਤ ਬੜੀ, ਉਦਾਸ ਹੋ ਕੇ ਜਦੋਂ ਚੁੱਪ ਕਰਕੇ ਮੁੜਨ ਲੱਗਾ ਹੈ ਤੇ ਈਸਾ ਜੀ ਬੋਲ ਕੇ ਕਹਿੰਦੇ ਆ, ਓ ਪਤਰਸ, ਇੱਕ ਊਠ ਸੂਈ ਦੇ ਨੱਕੇ ਵਿੱਚੋਂ ਨਿਕਲਣਾ ਸੌਖਾ ਹੈ। ਇਹ ਉਦਾਹਰਨ ਉਸ ਚੈਪਟਰ ਦੀ, ਇੱਕ ਊਠ ਸੂਈ ਦਾ ਨੱਕਾ, ਸੂਈ ਦੇ ਸੁਰਾਖ ਵਿੱਚੋਂ ਊਠ ਨਿਕਲ ਸਕਦਾ ਹੈ, ਪਰ ਮਾਇਆਧਾਰੀ ਬੰਦੇ ਦਾ ਸਵਰਗ ਦੇ ਰਾਜ ਵਿੱਚ ਜਾਣਾ ਬੜਾ ਮੁਸ਼ਕਲ ਹੈ, ਨਹੀਂ ਜਾ ਸਕੇਗਾ ਉਹ।
तो दोस्तों, अभी आप लोगों ने इस वीडियो के अंदर देखा।